ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਚਾਰ ਪੰਜ ਦਿਨ ਹੋ ਗਏ ਉਡੀਕਦਿਆਂ ਨੂੰ, ਚਾਰ ਵਾਲਿਆਂ ਨੂੰ ਅੱਜ ਆਏ ਨੇਗੇ। ਇੱਕ ਟਰੈਕਟਰ 'ਚ ਤੇਲ ਪਾ ਕੇ ਲੈ ਗਏ, ਇੱਕ 'ਚ ਪਾਈ ਜਾਂਦੇ ਨੇ ਅਰਜਨ 'ਚ। ਇਹ ਕੱਲ੍ਹ ਤਰਸੇਮ ਛੱਡ ਗਿਆ ਸੀਗਾ ਤੇ ਇਹ 'ਚ ਟਰੈਕਟਰ 'ਚ ਤੇਲ ਪਾਉਂਦੇ ਨੇਗੇ। ਹੁਣ ਆਪਣੇ ਦੋ ਤਿੰਨ ਦੋ ਦਿਨ ਲੱਗ ਜਾਣ, ਢਾਈ ਦਿਨ ਲੱਗ ਜਾਣ, ਚਾਰ ਪਾਵਾਂਗੇ। ਪਹਿਲਾਂ ਉਧਰਲੇ ਘਰੇ ਪਾਉਣਗੇ, ਫਿਰ ਇੱਧਰ ਪਾਉਣਗੇ। ਤੇ ਕੰਮ 'ਚ ਘੜੰਮ ਹੋ ਗਿਆ। ਉਹ ਮੈਂ ਇਸ ਨੇ ਮਸ ਖੁੱਲ ਕੇ ਮੱਛਰਦਾਨੀ ਪਾੜਤੀ, ਪੰਗਾ ਹੋਇਆ ਪਿਆ। ਮੇਰੀ ਤਾਂ ਜਾਨ ਨੂੰ ਬਾਹਲੇ ਪੰਗੇ ਨੇ, ਥੋੜੇ ਨਹੀਂ। ਇੱਕ ਖੇਤ ਜੀਰੀ ਵਾਲਿਆਂ ਦੀ ਰੋਟੀ ਜਾਊ, ਚਾਰ ਪਾਉਂਦੇ ਨੇ, ਚਾਰ ਵਾਲਿਆਂ ਦੀ ਪੱਕੂ। ਤੇ ਉਧਰੋਂ ਮੱਝ ਨੇ ਮੱਛਰਦਾਨੀ ਪਾੜ ਦਿੱਤੀ ਉਹ ਖੁੱਲ ਕੇ, ਪਤਾ ਨਹੀਂ ਕੀ ਬਣੂ ਕੀ ਨਾ। ਮੇਰੇ ਤਾਂ ਇੰਜ ਕਰਦਾ ਲਾ ਕੇ ਮਾਰਾਂ। ਹਾਂ
ਆ ਚੁੰਨੀ ਮੈਂ ਲਾ ਕੇ ਸਿਰ ਤੇ ਖੜ ਜਾਂਦੀ ਆ, ਦੂਸਰੀ ਖੜਦੀ ਨਹੀਂ।
ਚੰਗਾ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਖਾਓ ਰੋਟੀ,
ਮੈਂ ਤਾਂ ਖਾਣੀ।
ਖਾ ਲੋ।
ਖਾ ਲਿਆ ਤੇ ਕੋਈ
ਰੋਟੀ ਨਹੀਂ ਖਾਣੀ।
ਕਿਉਂ?
ਕੀ ਤੂੰ ਰੋਟੀ ਦਹੀਂ ਖਾ ਲੈ ਕੱਲੀ।
ਨਾ, ਭੁੱਖ ਨਹੀਂ ਜਦ ਮੈਂ ਤੜਕੇ ਬਿਸਕੁਟ ਨਾ ਖਾਇਆ ਕਰੋ, ਖਾ ਲਓ। ਇੱਕ ਚੀਜ਼ ਖਾਧੀ ਹੁੰਦੀ।
ਲੋ ਜੀ, ਆ ਇੰਨਾ ਆਟਾ ਹਜੇ ਉਹਨੇ ਤੇ ਚਾਰ ਵਾਲਿਆਂ ਦੀ ਰੋਟੀ ਪੱਕੂ ਨਾ ਜੀਰੀ ਵਾਲਿਆਂ ਦੀ ਪੱਕੂਗੀ। ਕੰਮ ਬਹੁਤ ਆ, ਇੱਕ ਕੰਮ 'ਚ ਘੜੰਮ ਹੋ ਗਿਆ ਸਾਡੇ ਅੱਜ। ਐ ਨਹੀਂ ਪਤਾ ਵੀ ਕਿਵੇਂ ਲੋਟ ਆਊ ਜਾਂ ਨਾ ਲੋਟ ਆਊ। ਹੁਣ ਕੀ ਹੀਲਾ ਕਰੀਏ?
ਕੀ ਕੜਮ ਹੋ ਗਿਆ?
ਉਹ ਮੱਛਰਦਾਨੀ ਦਾ ਕੀ ਕਰੀਏ ਉਹਦਾ ਹੁਣ?
ਹੋਰ ਮੈਂ ਲੱਗ ਜੂ ਨਾਲ ਕੰਮ ਕਰਕੇ ਦੋਨੇ ਜਣੇ ਦੋ ਸੂਈਆਂ ਲੈ ਕੇ ਸਿਉਂ ਲਾਂਗੇ।
ਉਹ ਹੁਣ ਟੰਗੀ ਵੀ ਨਹੀਂ,
ਦੋ ਦਿਨ ਖੜ ਜਾਓ ਹੁਣ, ਇੰਨਾ ਕਿੰਨਾ ਕੁ ਮੱਛਰ ਆ।
ਕੋਈ ਨਾ, ਦੇਖ ਲਾਂਗੇ ਹੁਣ, ਖੜ ਜਾ ਤੂੰ ਦੋ ਮਿੰਟ।
ਬਹੁਤ ਉਹ ਹੋਇਆ ਪਿਆ ਗਾ। ਸਨੈਪ ਪਾ ਲਓ ਭਾਈ, ਪਾ ਲਿਆ ਤੇਲ ਕਿ ਨਾ? ਖਿਆਇਆ ਨਹੀਂ ਗੱਲ ਲੈਣਾ।
ਆ ਦੇ ਬੈਦਰ ਲਵੇ।
ਕਿੱਤੀਆਂ ਦੜਾ ਦੜਾ
ਆਹ ਤਾਂ ਫੜ
ਚਾਰ ਤੇ
ਲੋ ਜੀ, ਆਪਣੀ ਸਕੀਮ ਬਦਲ ਗਈ ਹੈ। ਪਹਿਲਾਂ ਐ ਸੀ ਵੀ ਉਧਰਲੇ ਘਰੇ ਚਾਰ ਪਾਵਾਂਗੇ ਪਹਿਲਾਂ, ਤੇ ਹੁਣ ਇੱਧਰਲੇ ਘਰੇ ਪਾਉਣਗੇ ਚਾਰ। ਨਹੀਂ ਉਧਰ ਪਾਉਣਗੇ, ਇੱਕ ਟਰਾਲੀ ਉਧਰ ਆਇਆ ਕਰੂ, ਇੱਕ ਉਧਰ ਆਇਆ ਕਰੂ। ਫਿਰ ਕਹਿੰਦੇ ਐ ਲੋਟ ਨਹੀਂ ਆਉਣਾ ਹੈਗਾ ਇੱਕ ਘਰੇ। ਚਲੋ ਦੇਖੋ ਜੀ, ਮੈਂ ਇਹਨਾਂ ਦੀ ਹਿੱਸਾ ਕਰੀ ਜਾਣਗੇ। ਇਹ ਵੱਢਦੇ ਨੇ ਹੁਣ ਕਾਗਜ਼ ਤੇ ਆਲੇ ਦਾਲੇ ਪਾਉਣ ਲਈ, ਤੇ ਕੱਟ ਕੇ ਆਲੇ ਦਾਲੇ ਕਰਨਗੇ, ਥੱਲੇ ਤੂੜੀ ਪਾਉਣਗੇ ਪਤਲੀ ਪਤਲੀ ਜੀ, ਤੇ ਸਾਈਡਾਂ ਨਾਲ ਕਾਗਜ਼ ਹੈ ਇਹ। ਤੁਹਾਨੂੰ ਦਿਖਾਵਾਂਗੇ ਜਿਵੇਂ ਆਪਣਾ ਕਾਗਜ਼ ਪਊਗਾ ਸਾਈਡਾਂ ਤੇ।
ਯਾਰ ਗੱਲ ਸੁਣ ਮੇਰੀ, ਆਪਾਂ ਨੇ ਉਰੋਂ ਵੜਤਾ।
ਆਏ ਤੇ ਵੀ ਲਿਆਗਾ ਫੇਰ ਕਿਸੇ ਕਹਿਰਾ ਕਾਹਨੂੰ ਕਰ ਲਿਆ।
ਤੇ ਨਾ ਗੋਲ ਆਏਗਾ, ਗੋਲ ਆਏਗਾ, ਕੱਟਿਆ ਗਿਆ।
ਜੇ ਆਪਾਂ ਨੇ ਗੱਲ ਸੁਣ ਮੇਰੀ, ਜੇ ਇਹ ਉਰੋਂ ਉਰੋਂ ਵੱਢ ਕੇ ਇਹ ਜੇ ਵਿਚਾਲੋਂ ਵੜਤਾ ਹੈ, ਛੋਟਾ ਨਹੀਂ ਲੈ ਜੂ
ਵਿਚਾਲੋਂ ਵੱਢਦਾ ਇਹ ਤੋਂ ਨਾ ਆਪਣਾ ਯਾਰ ਆਊਗਾ ਯਾਰ, ਪਰ ਵੀ ਐਂ ਪਾਏ ਯਾਰ ਵੀਰੇ ਯਾਰ, ਕਿਉਂ ਯਾਰ ਤੁਸੀਂ ਮੰਨਦੇ ਕਿਉਂ ਨੀ ਹੁੰਦੇ ਯਾਰ?
ਆਊਗਾ ਹਨਾ। ਤੇ ਫੇਰ ਕੰਮ
ਤਾਂ ਇਹ ਤੁਸੀਂ ਕੱਟ ਲਓ, ਕਾਣ ਨਾ ਪੈ ਜੇ।
ਜਦੋਂ ਯਾਰ ਪਤਾ ਨਹੀਂ ਹੁੰਦਾ ਤੁਸੀਂ ਲਾਉਣੇ ਕਿਉਂ ਹੁੰਦੇ ਹੋ, ਖਾਂਦੇ ਕਿਉਂ ਲੈਂਦੇ ਹੋ ਯਾਰ, ਤੁਹਾਨੂੰ ਪਤਾ ਹੀ ਹੁੰਦਾ।
ਮੈਂ ਸੱਤ ਵਾਲਾ ਗਿਆ ਸੀ, ਮੈਂ ਸੱਤ ਫੁੱਟ ਵਾਲਾ ਬਣਾ ਲਿਆ।
ਜੋ ਕੰਮ ਕਰਨਾ ਪਤਾ ਨਹੀਂ ਫੜਦੇ ਕੌਣ ਨੇ ਕੰਮ ਫੜ।
ਉਹ ਉਹਨੂੰ ਕਹੀ ਜਾਂਦੇ ਨੇ, ਉਹ ਉਹਨੂੰ ਕਹੀ ਜਾਂਦੇ ਨੇ, ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ।
ਕਿੱਧਰ ਦੀ ਜਾਏਗਾ? ਰੁੜ ਜਾਏਗਾ ਇੱਧਰ ਦੀ ਰੋੜਾ। ਚੱਲ ਕਿਹੜਾ ਭੱਜਾ ਚੱਲ ਤੇਰੇ ਮਗਰ ਮਗਰ।
ਲਓ ਜੀ, ਇਸ ਤਰ੍ਹਾਂ ਕਾਗਜ਼ ਦੀ ਕਟਾਈ ਹੋ ਰਹੀ ਹੈ। ਗੋਲ ਕਾਗਜ਼ ਹੈ, ਦੋਨੇ ਪਾਸੋਂ ਕੱਟਿਆ ਗਿਆ। ਸਾਈਡਾਂ ਵਾਲਾ ਕਾਗਜ਼ ਆ, ਉੱਪਰਲਾ ਜਦੋਂ ਅਚਾਰ ਪੈ ਗਿਆ ਉੱਪਰ ਫੇਰ ਪਊਗਾ। ਤੂੜੀ ਪਾ ਕੇ, ਕਾਗਜ਼ ਪਾ ਕੇ ਫੇਰ ਮਿੱਟੀ ਪਾਈ ਜਾਓ।
ਇੰਨਾ ਧੱਕਾ ਨਹੀਂ ਹੈਗਾ ਚਾਚਾ, ਧੱਕਾ ਨਹੀਂ।
ਹੂੰ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਪਰ ਰੋਟੀ ਵੀ ਖਵਾਤੀ ਬਣਾ ਕੇ, ਸਾਰਾ ਕੁਝ ਕਰ ਦਿੱਤਾ, ਪਰ ਹਜੇ ਕੋਈ ਟਰਾਲੀ ਨਾ ਉੱਧਰ ਆਈ ਹੈ ਨਾ ਇੱਧਰ ਆਈ ਹੈ, ਕਿਉਂਕਿ ਚੱਲਦਾ ਚੱਲਦਾ ਕੰਮ ਹਨਾ ਟਾਈਮ ਲੱਗਦਾ ਗਾ, ਚੱਲਦੇ ਕੰਮ ਨੂੰ ਟਾਈਮ ਲੱਗਦਾ ਗਾ, ਤਾਂ ਇਸ ਕਰਕੇ ਟਰਾਲੀ ਹਜੇ ਆਈ ਨਹੀਂ। ਸਾਰਾ ਟੋਆ ਕਾਗਜ਼ ਸਾਰਾ ਜਾਣੀ ਕਿ ਤਿਆਰ ਕਰ ਦਿੱਤਾ ਆਪਾਂ ਨੇ। ਟੋਏ 'ਚ ਤੂੜੀ ਵਸਾਤੀ, ਕਾਗਜ਼ ਵਸਾਤਾ, ਸਾਰਾ ਕੁਛ ਕਰ ਦਿੱਤਾ ਤੇ ਟਰੈਕਟਰਾਂ 'ਚ ਤੇਲ ਪਾ ਕੇ ਰੱਖ ਲਿਆ, ਜਿਹੜੇ <laughs> ਟਰੈਕਟਰਾਂ ਨਾਲ ਲਾ ਤੜਨਗੇ। ਜੇ ਚਾਰ ਟਰੈਕਟਰ ਹੋਣਗੇ ਜੀ ਤੇ ਦੋ ਗੇੜੇ ਲਾਉਣਗੇ, ਦੋ ਲਾ ਤੜਨਗੇ ਟੋਆ, ਇੱਕ ਉਧਰਲੇ ਘਰੇ ਇੱਕ ਇੱਧਰਲੇ ਘਰੇ, ਬਾਰੀ ਨਾਲ ਇੱਕ ਟਰਾਲੀ ਉਧਰ ਇੱਕ ਉਧਰ ਆਏ ਆਊਗੀ। ਤੇ ਚਲੋ ਨੇ ਹੈ ਨਾ ਕਿਸੇ ਨੂੰ ਐਂ ਨਹੀਂ ਫਰਕ ਰਹਿਣਾ ਵੀ ਤੇਰੇ ਕਿੰਨੀ ਟਰਾਲੀ ਵੱਧ ਪੈ ਗਈ ਜਾਂ ਮੇਰੇ ਕੋਲ ਐਂ। ਤਾਂ ਵੈਸੇ ਅਸੀਂ ਕਦੇ ਕਰਿਆ ਨਹੀਂ ਹੈਗਾ ਉਧਰ ਜਾਂ ਉਧਰ ਟਰਾਲੀ ਉਧਰ ਹੋ ਗਈ ਜਾਂ ਉਧਰ ਹੋ ਗਈ, ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਕਰਿਆ ਹੈਗਾ। ਤੇ ਨਾ ਇਹ ਚੱਲ ਦੋਨਾਂ ਘਰਾਂ 'ਚ ਪੈ ਜੂਗਾ ਹਨਾ, ਦੋ ਦਿਨ ਤਾਂ ਲੱਗਣਗੇ ਹੀ, ਅੱਜ ਦਾ ਤੇ ਕੱਲ੍ਹ ਦਾ। ਤੇ ਬਸ ਸੁੱਖ ਸਾਂਦ ਰੱਖੇ ਰੱਬ। ਤੇ ਠੰਡ ਊਂ ਬੱਦਲਵਾਈ ਜੀ ਤਾਂ ਹੈਗੀ ਹੈ, ਮੀਂਹ ਤਾਂ, ਗਰਮੀ ਵੀ ਬਹੁਤ ਆ, ਬੱਦਲਵਾਈ ਵੀ ਹੈਗੀ ਹੈ। ਤੇ ਮੈਂ ਨਹਾਇਆ ਹੀ ਕੰਮ ਕਰਕੇ ਸਾਰਾ ਹਨਾ। ਪੋਚੇ ਜੇ ਨਹੀਂ ਲਾਉਂਦੇ ਫਿਰ ਕੱਚੇ ਵਿਹੜੇ 'ਚ ਇੱਧਰ ਆ ਗਏ ਉੱਧਰ ਵਗ ਗਏ, ਫਿਰ ਗਿੱਲੇ ਪੋਚੇ ਥਾਵੇਂ ਗਿੱਲੇ ਲੱਗ ਗਿੱਲੇ ਥਾਵੇਂ ਰੇਤਾ ਜੰਮ ਜੂਗਾ ਤੇ ਫਿਰ ਸਾਰੇ ਹੀ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ ਨੇ ਕੱਚੇ ਵਿਹੜੇ ਦੀ, ਨਾ ਇੱਧਰਲੀ ਘਰ ਦੀ। ਠੀਕ ਹੈ, ਤੁਹਾਨੂੰ ਦਿਖਾਉਣਾ ਗਾ ਟੋਆ ਕਿਸ ਤਰ੍ਹਾਂ ਦਾ ਕਰ ਦਿੱਤਾ ਚਾਰ। ਇਹ ਚਾਰ ਭੈਣਾਂ ਵੀ ਜਿਹੜੀਆਂ ਹਨਾ, ਊਂ ਤਾਂ ਮੈਂ ਦੋ ਸਾਲ ਹੋ ਗਏ ਵੀਡੀਓ ਪਾਉਂਦੀ ਨੂੰ ਚਾਰ ਦੀ, ਤੇ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ ਹਨਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਹੈਗਾ ਵੀ ਚਾਰ ਕਿਸ ਤਰ੍ਹਾਂ ਪਾਈਦਾ ਗਾ। ਤਾਂ ਫਿਰ ਅੱਜ ਸਮ- ਸਾਰੀ ਡਿਟੇਲ ਦੇਵਾਂਗੇ ਤੁਹਾਨੂੰ ਹਨਾ ਵੀ ਕਿਵੇਂ ਪਾਉਂਦੇ ਆ ਚਾਰ ਆਪਾਂ। ਤੇ ਜਿਹੜੀਆਂ ਭੈਣਾਂ ਨੇ ਨਹੀਂ ਦੇਖਿਆ ਅੱਜ ਦੇਖ ਲਓ, ਕਮੈਂਟ ਆਉਂਦੇ ਨੇ ਬਾਹਰੋਂ ਵੀ ਸਾਨੂੰ ਚੰਗੀ ਤਰ੍ਹਾਂ ਸਮਝਾਇਓ। ਦੇਖੋ ਜੀ, ਪਹਿਲਾਂ ਆਪਣਾ ਟੋਆ ਸੰਭਰਿਆ ਸੀ, ਤੁਹਾਨੂੰ ਦਿਖਾਇਆ ਸੀ, ਕੱਟਿਆ ਸੀ ਕਿਵੇਂ ਤੁਹਾਨੂੰ ਦਿਖਾਇਆ ਸੀਗਾ। ਤੇ ਲੈ ਕਾਗਜ਼ ਆਪਾਂ ਨੇ ਇਸ ਤਰ੍ਹਾਂ ਸਾਈਡਾਂ ਤੇ ਲਾ ਦਿੱਤਾ ਗਾ, ਇਹ ਸਾਈਡਾਂ ਵਾਲਾ ਕਾਗਜ਼ ਹੈਗਾ। ਤੇ ਥੱਲੇ ਆਪਾਂ ਵਸਾ ਦਿੱਤੀ ਹੈ ਜੀ ਤੂੜੀ, ਤੇ ਉੱਪਰ ਇਹ ਟਰਾਲੀ ਆਈ ਜਾਊ, ਅਸੀਂ ਟਰਾਲੀ ਬੈਕ ਹੋ ਕੇ ਜਿਵੇਂ ਜਿਵੇਂ ਟਰਾਲੀ ਆਈ ਜਾਊ ਤੁਹਾਨੂੰ ਦਿਖਾਵਾਂਗੇ ਵੀ ਇਸ ਤਰ੍ਹਾਂ ਲਾ ਕੇ ਇਸ ਤਰ੍ਹਾਂ ਲਤੜਿਆ ਜਾਂਦਾ ਹੈਗਾ। ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਉਣ ਬਾਹਰਲੀਆਂ ਭੈਣਾਂ ਵੀ ਇੰਡੀਆ ਦੀ ਖੇਤੀ ਇਸ ਤਰ੍ਹਾਂ ਦੀ ਹੁੰਦੀ ਹੈ। ਤੇ ਨਿੰਮ ਤਾਂ ਸੁੱਕਦੇ ਸੁੱਕ ਵੀ ਸੁੱਕਦੇ ਸੁੱਕੀ ਗਏ, ਬਿਮਾਰੀ ਪੈ ਗਈ ਸੀ ਨਿੰਮਾਂ ਨੂੰ। ਆਹ ਸਾਡੀ ਡੇਕ ਵੀ ਸੁੱਕ ਗਈ, ਆਹ ਦੋ ਚਾਰ ਦਿਨਾਂ 'ਚ ਪਤਾ ਨਹੀਂ ਕੀ ਹੋ ਗਿਆ ਡੇਕ ਨੂੰ। ਦੇਖੋ ਆਹ ਵੀ ਡੇਕ ਵੀ ਸੁੱਕ ਗਈ।
ਇਸ ਤਰ੍ਹਾਂ ਹੋ ਗਈ ਸਾਰੀਆਂ ਨਮੋਲੀਆਂ ਨਮੂਲੀਆਂ ਸੁੱਕ ਗਈਆਂ। ਜੇ ਇਸ ਤਰ੍ਹਾਂ ਹੀ ਦਰਖਤ ਸੁੱਕੀ ਗਏ, ਮੀਂਹ ਭਾਲਦੇ ਆਪਾਂ ਫਿਰ ਰੱਬ ਤੋਂ। ਪੰਛੀਆਂ ਨੂੰ ਵੀ ਔਖਾ ਹੋ ਜੂ। ਮੱਝਾਂ ਹੈ ਤਾਂ ਆਰਾਮ ਨਾਲ ਬੈਠੀਆਂ ਨੇ, ਜਦੋਂ ਬਗਾਨੇ ਬੰਦੇ ਆ ਗਏ ਰੌਲਾ ਪਾਉਣਗੇ, ਫਿਰ ਗਾਹ ਪਾਉਣਗੀਆਂ ਖੜੀਆਂ ਹੋ ਕੇ। ਲਓ ਜੀ, ਟਰਾਲੀ ਆ ਗਈ ਆਪਣੀ ਚਾਰ ਵਾਲੀ, ਪਹਿਲੀ ਟਰਾਲੀ ਆ ਗਈ। ਲੋ ਜੀ, ਆਪਣਾ ਚਾਰ ਨਾ ਉਹ ਹੋ ਰਿਹਾ ਹੈਗਾ। ਉਹ ਬੰਦੇ ਸਾਡੀ ਟਰਾਲੀ ਲਾ ਕੇ ਹੋ ਬੈਠੇ ਨੇ ਕੂਲਰ ਮੂਹਰੇ। ਇਸ ਤਰ੍ਹਾਂ ਹੋ ਰਿਹਾ ਹੈਗਾ। ਮੱਕੀ ਦੇ ਦਾਣੇ ਤੁਹਾਨੂੰ ਦੀਂਦੇ ਹੀ ਹੋਣਗੇ ਕਿੰਨੇ ਨੇ। ਇਹ ਨਾ ਇੱਕ ਮੱਕੀ ਦੇ ਦਾਣੇ ਦੇ ਚਾਰ ਚਾਰ ਪੰਜ ਪੰਜ ਟੋਟੇ ਹੁੰਦੇ ਨੇ। ਦੋ ਟਰਾਲੀਆਂ ਆ ਗਈਆਂ। ਕੜਦਾ ਸੇਕ ਮਾਰਦਾ। ਪਿਛਲੇ ਪਹਿਰ ਤਾਂ ਇੱਧਰ ਨੂੰ ਸਾਹ ਆ ਜੂਗੀ ਨਿੰਮਾਂ ਦੀ, ਹੁਣ ਵਾਲਾ ਔਖਾ ਹੋ ਜਾਣਾ। ਇੱਕ ਘਰ ਦੀ ਲੋਟ ਆਉਂਦਾ, ਹੁਣ ਚਾਰ ਪੰਜ ਟਰਾਲੀਆਂ ਆ ਗਈਆਂ ਹੁੰਦੀਆਂ। ਜੇ ਇੱਕ ਥਾਂ ਤੇ ਪਾਇਆ ਹੁੰਦਾ, ਉਹਨੂੰ ਚਾਰ ਥਾਂ ਟੋਆ ਲਵੇ ਲੱਗ ਜਾਂਦਾ, ਹੁਣ ਟੋਆ ਲਵੇ ਲੱਗ ਜਾਂਦਾ, ਇੱਕ ਦੇ ਕੱਲ ਨੂੰ ਪੈ ਜਾਂਦਾ। ਹੁਣ ਵੰਡਵੀਂ ਟਰਾਲੀ ਆਉਂਦੀ ਹੈਗੀ ਗੇੜ ਬਾਰੀ ਨਾਲ। ਲੋ ਜੀ, ਜਿਹੜਾ ਟਾਈਮ ਹੈ ਹੁਣ ਸਵਾ ਬਾਰਾਂ, ਸਾਢੇ ਬਾਰਾਂ ਹੋ ਗਏ ਨੇ। ਆਪਾਂ ਨੇ ਆਟਾ ਗੁੰਨ ਦਿੱਤਾ ਹੈਗਾ। ਦੇਖੋ ਸਾਹ ਚੱਕਿਆ ਪਿਆ ਤੜਕੇ ਵਾਲਾ। ਤੇ ਜੀਰੀ ਵਾਲਿਆਂ ਦੀ ਰੋਟੀ ਸਵੇਰੀ ਲਾ ਕੇ ਤੋਰ ਦਿੱਤੀ ਸਾਰੀ। ਤੇ ਜਿਹੜੇ ਚਾਰ ਪਾਉਣ ਵਾਲੇ ਨੇ, ਚਾਰ ਜਣੇ ਇੱਧਰ ਨੇ, ਚਾਰ ਉੱਧਰ ਨੇ, ਅੱਠ ਜਣੇ ਰੋਟੀ ਹੁਣ ਦੁਪਹਿਰ ਦੀ ਬਣਾਉਣੇ ਆ, ਕਿਉਂਕਿ ਆਟੇ ਨੂੰ ਗੁੰਨ ਕੇ ਰੱਖਿਆ। ਪੰਜ ਚਾਰ ਮਿੰਟ, ਦਸ ਮਿੰਟ ਆਟੇ ਨੂੰ ਰੈਸਟ ਤੇ ਧਰਾਂਗੇ, ਫਿਰ ਮੁੱਕੀ ਦੇ ਕੇ ਫਿਰ ਰੋਟੀ ਲਾਹਾਂਗੇ। ਇਸ ਤਰ੍ਹਾਂ ਭੈਣੇ ਚਾਰ ਪੈ ਰਿਹਾ, ਦੇਖ ਲਓ। ਤੇ ਜਦੋਂ ਹਨਾ ਪਾਉਣ ਲੱਗ ਜਾਈਏ ਚਾਰ ਜਾਂ ਜੀਰੀ ਲਾਉਣ ਲੱਗ ਜਾਈਏ ਖੇਤ, ਜੀਰੀ ਵੀ ਅੱਜ ਲੱਗ ਜੂ ਮੂੰਗੀ ਵਾਲੇ 'ਚ, ਤੇ ਦੋ ਦਿਨਾਂ 'ਚ ਚਾਰ ਪੈ ਜੂ ਅੱਜ ਤੇ ਕੱਲ੍ਹ 'ਚ। ਫਿਰ ਚਾਰ ਵਾਲੀ ਲਾ ਦੇਣਗੇ ਤੇ ਚਾਰ ਵਾਲੀ ਜੀਰੀ ਲਾ ਦੇਣਗੇ ਆਪਣੇ। ਤੇ ਦੇਖੋ ਹਨਾ, ਤੰਦਰੁਸਤੀ ਚਾਹੀਦੀ ਹੈ, ਕੰਮ ਹੋ ਜੂ ਫਿਰ ਤਾਂ ਬੰਦਾ ਹੌਸਲੇ 'ਚ ਹੀ ਭੱਜਿਆ ਫਿਰਦਾ ਰਹਿੰਦਾ ਵੀ ਮੇਰਾ ਅੱਜ ਆਹ ਕੰਮ ਨਿਬੜ ਗਿਆ, ਆਹ ਕੰਮ ਨਿਬੜ ਗਿਆ। ਮਸ਼ੀਨਰੀ ਚੱਲੀ ਜਾਵੇ ਹਨਾ ਤਾਂ ਕੰਮ ਵਧੀਆ ਚੱਲੀ ਜਾਂਦਾ ਗਾ। ਤੇ ਪਰ ਅਸੀਂ ਐਂ ਕਰਿਆ ਸੀ ਪਿਛਲੇ ਸਾਲ, ਅਸੀਂ ਇਸ ਤਰ੍ਹਾਂ ਪਾਇਆ ਸੀ ਚਾਰ, ਇੱਕ ਦਿਨ ਉਹ ਕਰੇ, ਇੱਕ ਦਿਨ ਉਹ ਕਰੇ। ਐਤਕੀ ਇੱਕ ਇੱਕ ਟਰਾਲੀ ਉੱਧਰ ਆਉਂਦੀ, ਇੱਕ ਇੱਧਰ ਆਉਂਦੀ, ਪਤਾ ਨਹੀਂ ਕਿਵੇਂ ਜੇ ਕਰਿਆ ਇਹਨਾਂ ਨੇ ਐਤਕੀ ਕੁਛ। ਦੋ ਟਰਾਲੀਆਂ ਇੱਧਰ ਆ ਗਈਆਂ, ਦੋ ਉੱਧਰ ਆ ਗਈਆਂ, ਤੇ ਇਸ ਤਰ੍ਹਾਂ ਪਾ ਰਹੇ ਨੇਗੇ।
ਤੇ ਫਿਰ ਹੁਣ ਟਰੈਕਟਰਾਂ ਦੀ ਵੀ ਵੱਧ ਜ਼ਰੂਰਤ ਹੈ। ਇਹ ਤੋਂ ਬਾਅਦ ਤਾਂ ਦੋ ਟਰੈਕਟਰ ਹੋਰ ਮੰਗਣੇ ਪੈਣਗੇ, ਕਿਉਂਕਿ ਕਰਾਹਾਂ ਨਾਲ ਵੀ ਖਿੱਚਣਗੇ। ਦੁਬਾਰਾ ਜਦੋਂ ਜਦੋਂ ਟੋਆ ਅੱਧਿਓਂ ਜ਼ਿਆਦਾ ਹੋ ਗਿਆ, ਫਿਰ ਇੱਕ ਟਰੈਕਟਰ ਦੀ ਹੋਰ ਮਦਦ ਲੈਣੀ ਪਊਗੀ ਸਹਾਇਤਾ, ਕਿਉਂਕਿ ਉਹ ਕਰਾਹ ਨਾਲ ਦੂਜੇ ਟਰੈਕਟਰ ਦੇ ਨਾਲ ਤਾਹਾਂ ਚੜਾਊਗਾ, ਫਿਰ ਇੱਕ ਟਰੈਕਟਰ ਲੱਤੜੂਗਾ। ਦੋ ਟਰੈਕਟਰ ਹੋਰ ਮੰਗਣੇ ਪੈਣਗੇ ਆਪਣੇ, ਚਾਰ ਟਰੈਕਟਰ ਹੈਗੇ ਨੇਗੇ, ਛੇ ਟਰੈਕਟਰ ਚਾਹੀਦੇ ਹੁੰਦੇ ਨੇ ਦੋ ਟੋਇਆਂ 'ਚ। ਤੇ ਚਲੋ ਹਨਾ, ਤੇ ਬੀੜੀ ਦਾ ਵੱਟਾ ਹੈ ਤਾਂ ਟਰੈਕਟਰਾਂ ਦਾ ਤਾਂ ਚੱਲੀ ਜਾਂਦਾ ਕੰਮ। ਤੇ ਚੱਲ ਪਰ ਪਰ ਪਿਛਲੇ ਸਾਲ ਤਰਸੇਮ ਦਾ ਵੀ ਵਿੱਚ ਹੀ ਹੋ ਗਿਆ ਸੀਗਾ। ਕਦੇ ਤਰਸੇਮ ਦਾ ਟਰੈਕਟਰ ਲਿਆਇਆ ਕਰੀਏ, ਕਦੇ ਛੱਡਿਆ ਆਇਆ ਕਰੀਏ। ਐਤਕੀ ਉਹਨੇ ਪਹਿਲਿਆਂ 'ਚ ਹੀ ਨਿਬੇੜ ਲਿਆ, ਕਹਿੰਦਾ ਮੈਨੂੰ ਨਿਬੇੜ ਲੈਣ ਦਿਓ ਸਾਰਾ, ਫਿਰ ਤੁਸੀਂ ਰੱਖ ਲਿਓ। ਹੁਣ ਕਹਿੰਦਾ ਕਿੰਨੇ ਮਰਜ਼ੀ ਦਿਨ ਰੱਖ ਲਓ ਟਰੈਕਟਰ 'ਚ, ਹੌਲ ਡੰਗਾਰੇ ਪਾ ਲਓ। ਚਲੋ ਹਨਾ, ਇੱਕ ਕਿਸੇ ਦਾ ਸੂਈ ਸੰਦ, ਕਿਸੇ ਕਿਸੇ ਦਾ ਸੂਈ ਸੰਦ, ਕਿਸੇ ਦਾ ਸਿਲਾਈ ਸੰਦ ਕਹਿੰਦੇ ਹੁੰਦੇ ਨੇ ਹਨਾ। ਇੱਕ ਘਰ ਦੇ ਤਾਂ ਸੰਦ ਵੀ ਨਹੀਂ ਪੂਰੇ ਹੁੰਦੇ ਇੰਨੇ, ਆਪਾਂ ਜੱਟ ਜ਼ਿਮੀਂਦਾਰ ਕਿੰਨਾ ਕੁ ਸੰਦ ਬਣਾ ਲਾਂਗੇ? ਸੰਦ ਬਹੁਤ ਚਾਹੀਦੇ ਹੁੰਦੇ ਨੇ ਖੇਤੀ ਦੇ ਕਰਨ ਵਾਲਿਆਂ ਨੂੰ। ਬਾਕੀ ਸਿਰੇ ਐਂ ਸੂਈ ਸੰਦ, ਸਿਲਾਈ ਸੰਦ, ਬੀੜੀ ਸਿੱਗਾ ਹਨਾ ਬਣੀ ਜਾਂਦਾ ਗਾ। ਤੇ ਚਾਹ ਪੀ ਲਈ ਆ, ਹੁਣ ਅਸੀਂ ਦੁਬਾਰੇ ਫੇਰ ਚਾਹ ਕਰਾਂਗੇ ਰੋਟੀ ਰੂਟੀ ਲਾ ਕੇ। ਤੇ ਬਾਕੀ ਮੱਝਾਂ ਨੂੰ ਅੱਜ ਕੱਖਾਂ ਦੀ ਕੋਈ ਫਿਕਰ ਨਹੀਂ ਹੈਗੀ, ਕੱਖ ਕੱਲ੍ਹ ਹੀ ਥੋੜ੍ਹੇ ਲਿਆਂਦੇ ਤੇ ਖੇਤੋਂ ਇਹਨਾਂ ਨੇ, ਤੇ ਬਾਕੀ ਬਸ ਖਤਮ ਕਰਿਆ ਇਹ ਕੱਲ੍ਹ ਹੈਗੇ ਸੀ ਜਿਹੜੇ ਵੱਢ ਲਿਆਏ। ਤੇ ਹੁਣ ਚਾਰ ਪਾਵਾਂਗੇ, ਦੋ ਚਾਰ ਦਿਨ ਸੰਨੀ ਕਰ ਲਾਂਗੇ, ਉਦੋਂ ਬਾਅਦ ਚਾਰ ਨੂੰ ਵਾਢਾ ਲਾ ਲਵਾਂਗੇ ਆਪਾਂ, ਛੇਤੀ ਵੀ ਵਾਢਾ ਲਾ ਲਾਂਗੇ ਚਾਰ ਨੂੰ, ਕਿਉਂਕਿ ਦੇਖਾਂਗੇ ਫਿਰ ਹਨਾ ਪੈ ਕੇ ਵੀ ਕਿੰਨੀਆਂ ਕੁ ਟਰਾਲੀਆਂ ਆਉਂਦੀਆਂ ਨੇ। ਪਰ ਸਾਨੂੰ ਚੌਵੀ ਪੱਚੀ ਕੁ ਟਰਾਲੀਆਂ ਆਈਆਂ ਸੀ, ਸਾਡਾ ਵਧੀਆ ਨਿਰੇ ਚਾਰ ਵਾਂਗੂ ਹੀ ਪਾਇਆ ਸੀ, ਤੂੜੀ ਬਿਲਕੁਲ ਨਹੀਂ ਪਾਈ, ਵਧੀਆ ਸਰ ਗਿਆ ਸੀਗਾ। ਪਰ ਜਿੰਨੀ ਪਸ਼ੂ ਨੇ ਚਲੋ ਹਨਾ ਉਹਨਾਂ ਕੁ ਚਾਰ ਆ ਜੇ ਵੰਡਿਆ, ਫਿਰ ਆਪਣਾ ਵਧੀਆ ਡੰਗ ਲੈ ਜੂਗਾ। ਤੇ ਇਹ ਚਾਰ ਦੀ ਵੀ ਜੀ ਬਹੁਤ ਵੱਡੀ ਮਿਹਨਤ ਹੁੰਦੀ ਆ ਹਨਾ, ਤੇ ਕਿਤੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ। ਤੁਹਾਡੇ ਸਾਹਮਣੇ ਕਈ ਦਿਨ ਹੋ ਗਏ ਚਾਰ ਪਾਉਣ ਚਾਰ ਪਾਉਣ, ਇੱਕ ਸੋਚ ਹੋ ਜਾਂਦੀ, ਇੱਕ ਬਾਰਿਸ਼ ਦੀ ਰੁੱਤ ਹੋ ਜਾਂਦੀ ਅੱਜ ਕੱਲ੍ਹ। ਤੇ ਅੱਜ ਤਾਂ ਸਵੇਰੇ ਵੀ ਐਂ ਹੋ ਗਿਆ ਸੀ ਬੱਦਲਬਾਈ, ਮੀਂਹ ਆਇਆ ਕਿ ਜਾਂ ਆਇਆ, ਤੇ ਪਰ ਟਲ ਗਿਆ ਕਿਸੇ ਪਾਸੇ, ਸਾਰੇ ਪਾਸੇ ਸੁੱਖ ਸਾਂਦ ਰੱਖੇ। ਸਾਡੇ ਤਾਂ ਵਾਢੋਂ ਲਾਈ ਮੱਕੀ ਆ, ਵਾਢੋਂ ਲਾਈ ਪਿੰਡ 'ਚ ਮੂੰਗੀ ਹੈਗੀ ਹੈ ਨਾ। ਮੂੰਗੀ ਤੇ ਚੱਲ ਹੁਣ ਵੱਢ ਕੇ ਜੀਰੀ ਵੀ ਲਾ ਦਿੱਤੀ ਲੋਕਾਂ ਨੇ ਮੂੰਗੀ ਆ, ਮੂੰਗੀ ਵਾਲੇ ਵਾਹਣਾਂ 'ਚ, ਤੇ ਮੱਕੀ ਵਾਲੇ ਬਾਹਰ ਰਹਿ ਗਏ। ਤੇ ਐਂ ਹੌਲੀ ਹੌਲੀ ਨਿਬੜ ਜੂ ਕੰਮ। ਤੇ ਚੱਲ ਦਿਆਂਗੇ ਆਪਾਂ, ਲੱਗ ਗਈ ਬੀਬੀ ਮੁੱਕੀ ਦੇਣ ਰੋਟੀ ਲਾਉਣ ਆਂਗੇ, ਤੇ ਤੁਹਾਨੂੰ ਫੇਰ ਮਿਲ ਦਿਆਂਗੇ। ਠੀਕ ਆ ਜੀ, ਤੁਹਾਨੂੰ ਦੱਸੀ ਜਾਵਾਂਗੇ ਵੀ ਇਹ ਦੁਬਾਰਾ ਕੀ ਕਰਨਗੇ ਕੀ ਕਰਨਗੇ। ਤੇ ਦੁਬਾਰਾ ਹੁਣ ਕਰਾਹ ਪਾਉਣਗੇ ਬਸ ਟਰੈਕਟਰ ਮਗਰ, ਜਦੋਂ ਵੱਧ ਹੋ ਗਿਆ ਇੱਕ ਕਰਾਹ ਨਾਲ ਖਿੱਚੀ ਜਾਊ, ਦੂਜਾ ਲਤੜੀ ਜਾਊ। ਦੋ ਟਰੈਕਟਰ ਹੋਰ ਲੈਣੇ ਪੈਣਗੇ ਆਂਢੀਆਂ ਗੁਆਂਢੀਆਂ ਦੇ, ਠੀਕ ਆ। ਤੇ ਘਰ ਘਰ ਟਰੈਕਟਰ ਨੇ, ਕਿਸੇ ਦਾ ਮਰਜ਼ੀ ਲੈ ਆਉਣ ਤੇ ਲੈ ਆਉਣਗੇ। ਚਲੋ ਜੀ, ਆਪਾਂ ਫੇਰ ਦਿੰਦੇ ਹਾਂ ਤੁਹਾਨੂੰ ਕਲਿੱਪ ਵੀ ਕਿਸ ਤਰ੍ਹਾਂ ਕਰਦੇ ਨੇਗੇ, ਠੀਕ ਹੈ।
ਲੋ ਜੀ, ਕੀ ਹਾਲ ਹੋ ਗਿਆ ਸਾਡਾ। ਅਸੀਂ ਹੁਣ ਬ- ਬਣਾ ਦਿੱਤੀਆਂ ਰੋਟੀਆਂ ਸਾਰੇ, ਵੀਹ ਮਿੰਟ ਨਹੀਂ ਲੱਗੇ। ਦੋ ਜਣੇ ਤੋਂ ਕੋਈ ਟਾਈਮ ਨਹੀਂ ਲੱਗਦਾ, ਇਕੱਲੇ ਜਣੇ। ਸਵੇਰ ਵੇਲੇ ਬੀਬੀ ਨਾ ਇਕੱਲੀ ਰੋਟੀ ਲਾਉਂਦੀ ਹੈਗੀ, ਤੇ ਕਿਉਂਕਿ ਫਿਰ ਉਹ ਹੋ ਜਾਂਦਾ ਗਾ, ਮੇਰਾ ਮੱਝਾਂ ਦਾ ਨਹੀਂ ਲੋਟ ਆਉਂਦਾ ਤੇ ਫਿਰ ਬੀਬੀ ਰੋਟੀ ਲੱਗ ਜਾਂਦੀ ਹੈ। ਹੁਣ ਦੁਪਹਿਰੇ ਵਿਹਲੇ ਤੇ ਚੱਲ ਹੁਣ ਜੀਰੀ ਵਾਲਿਆਂ ਦੇ ਸਵੇਰੀ ਪਕਾ ਕੇ ਤੋਰਤੀਆਂ ਸੀ। ਇੱਕ ਹੱਥ ਨਾਲ ਮੈਂ ਕੰਮ ਕਰਦੀ ਹਾਂ, ਇੱਕ ਹੱਥ ਨਾਲ ਤੁਹਾਡੇ ਨਾਲ ਗੱਲ ਕਰਦੀ ਹਾਂ। ਮੁੜਕੋ ਮੁੜਕੀ ਹਾਲ ਤੁਹਾਡਾ ਸਾਡਾ ਤੁਹਾਨੂੰ ਦਿਸੀ ਜਾਂਦਾ ਹੋ ਕੀ ਹਾਲ ਉਹ, ਪਰ ਅਸੀਂ ਹੌਸਲੇ 'ਚ ਹੀ ਫਿਰਦੇ ਹਾਂ। ਜਦੋਂ ਕੰਮ ਵਧੀਆ ਨਿਬੜੀ ਜਾਵੇ ਨਾ, ਫਿਰ ਹੌਸਲਾ ਹੋ ਜਾਂਦਾ ਕੰਮ ਦਾ। ਤੇ ਬਸ ਕੰਮ ਦੀ ਖੜਾਤ ਨਾ ਪਵੇ। ਕੰਮ ਦਾ ਤਾਂ ਕੀ ਆ, ਭੈਣਾਂ ਦਾ ਚੱਲੀ ਜਾਂਦਾ ਰਹਿੰਦਾ ਹਨਾ। ਜਦੋਂ ਕੰਮ ਦੀ ਖੜਾਤ ਪੈ ਜਾਂਦੀ ਉਦੋਂ ਔਖਾ ਹੋ ਜਾਂਦਾ ਗਾ। ਤੇ ਇਹਨੇ ਮੈਂ ਇੱਕ ਹੱਥ ਨਾਲ ਸੌਟ ਸਾਂਭ ਦੇਣਾ, ਤੁਹਾਡੇ ਨਾਲ ਗੱਲ ਕਰ ਲੈਣੀ ਆ। ਹੂੰ। ਤੁਹਾਡੇ ਹੌਸਲੇ ਮੇਰੇ ਬਲੌਗ ਬਣੀ ਜਾਂਦੇ ਨੇਗੇ। ਤੇ ਮੈਂ ਕਿਹਾ ਸੀ ਬਲੌਗ ਨਹੀਂ ਬਣਨਾ ਭੈਣਾਂ ਕਹਿੰਦੀਆਂ ਬਣਾਇਓ ਭਾਈ, ਜ਼ਰੂਰ ਬਣਾਇਓ ਬਲੌਗ। ਲੋ ਬਈ, ਤਾਂ ਹੀ ਹੁਣ ਇੱਕ ਹੱਥ ਕੰਮ 'ਚ ਹੈ। ਕੀ ਹਾਲ ਹੋਇਆ ਪਿਆ ਮੁੜਕੇ ਨਾਲ। ਹੁਣ ਮਾੜਾ ਜਿਹਾ ਸਾਹ ਲੈ ਕੇ ਫਿਰ ਪਾਣੀ ਪੀਵਾਂਗੇ, ਭਖੇ ਹੋਵਾਂਗੇ। ਪਰਾਤ ਝਾੜ ਦੇਣੀ ਆ ਹੁਣ। ਬਹੁਤ ਬੁਰਾ ਹਾਲ। ਹਾਂ, ਜੇ ਭੈਣਾਂ ਕਹਿੰਦੇ ਤੁਸੀਂ ਵੀ ਚੁੱਲ੍ਹੇ ਤੇ ਰੋਟੀ ਲਾ ਲਿਆ ਕਰੋ, ਹਾਂ ਗੈਸ ਤੇ ਹੀ ਇੰਨਾ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਇੱਕ ਚੁੱਲ੍ਹੇ ਤੇ ਨਾ ਸੇਕ ਪੈ ਜਾਂਦਾ ਲੱਕੜਾਂ ਦਾ। ਲੈ ਤਿਰਪ ਤਿਰਪ ਜਿਵੇਂ ਮੂੰਹ ਧੋ ਕੇ ਆਈ ਹੁੰਨੀ ਆ। ਹਜੇ ਵਾਲੇ ਆਟੇ ਵਾਲੇ ਹੱਥ ਧੋਣ ਕੇ ਫਿਰ ਮੂੰਹ ਮਾਂ ਪੂੰਝਾਂਗੇ। ਆਟੇ ਵਾਲੇ ਹੱਥ ਸੀਗੇ, ਐ ਤਾਂ ਵਿੱਚ ਚੁੰਨੀ ਨਾਲ ਪੂੰਝੀ ਗਿਆਂਗੇ। ਮੈਂ ਕਿਹਾ ਢੋਲੀ ਚ ਪਰਾਤ ਪਰੂਤ ਝਾੜਦਾ ਆਟੇ ਵਾਲੀ ਚ। ਹਾਂ, ਆਥਣ ਜੋਗਰ ਆਟਾ ਬਚ ਗਿਆ। ਸਬਜ਼ੀ ਪਤਾ ਨਹੀਂ ਆਥਣੇ ਕਾਹਦੀ ਬਣੂ। ਤੜਕੇ ਆਪਣੀ ਸਬਜ਼ੀ ਦੀ ਵਾਰੀ ਹੈ, ਤੜਕੇ ਦੀ ਵੀ ਹੀਲਾ ਕਰਨਾ ਹੁਣ। ਹੁਣ ਤੜਕੇ ਦੀ ਤਿਆਰੀ ਕਰਾਂਗੇ। ਓਹੋ, ਤੜਕੇ ਦੀ ਵੀ ਤਿਆਰੀ ਹੁਣ ਕਰਾਂਗੇ।
ਦੇਖਦੇ ਤਾਂ ਲਾਉਣੀ ਪਊ ਕਿ ਛੱਡ ਦਈਏ।
ਸਾਡੀ ਮੱਕੀ ਬਾਹਲੀ ਚੜ ਗਈ, ਪੱਕ ਗਈ, ਨਾਜ ਹੀ ਨਾਜ ਪਿਆ।
ਹੋਰ ਤਾਂ ਇਹਨੇ ਤੈਨੂੰ ਕਿਹਾ ਹਿਸਾਬ ਆ।
ਆਏ ਦੀਆਂ ਆ ਤਿਆਰੀ ਨਹੀਂ ਮਾਰਦਾ।
ਤੂੰ ਯਾਰ ਕੱਲਾ ਕੱਲਾ ਦਾਣਾ।
ਇਹ ਅੱਜ ਦੇਖੀਆਂ ਤੇਰੇ ਜਮਾ ਚਾਰ ਦਿਖੂ ਲਾਉਂ।
ਉਹ ਚਾਰ ਤਾਂ ਸਿਰੇ ਦਾ ਬਣੂ ਤਾਂ ਵਹਿਮ ਆਪਾਂ ਨੂੰ।
ਲੈ ਬੜਾ ਖਨੇ ਹੁਣ ਵਗ ਜੀ ਸੀ।
ਚੱਲ ਜਾਓ ਤੂੰ। ਹਾਂ, ਮੈਂ ਖੜਿਆ ਲਾਂਗੇ।
ਚੱਲ ਠੀਕ ਹੈ। ਉਹ ਟਰਾਲੀ ਲਾਉਣੀ, ਇੱਕ ਟਰਾਲੀ ਭਰਾ ਦੇ।
ਉਹ ਰਾਮ ਨਹੀਂ ਗਿਆ ਫਿਰ ਇਹ ਭਰਾ ਕੇ ਲਿਆਊ। ਹਾਂ, ਰੱਖ ਲੈ ਵਿੱਚ ਜਾ।
ਇਹ ਲਾਉਣਾ ਹੈਗਾ।
ਇਹ ਤੂੰ ਤੇ ਲਿਆਣਾ ਲੈ ਜਾਂਦੀ।
ਹਾਂ, ਤੁਸੀਂ
ਆਪਣੇ ਹਿੱਟਨੇ ਟੋਕਰਾ ਦੋ ਦੋ ਟੋਕਰੇ
ਹੋਰ ਆਪਣੇ ਖੋਲਣੇ ਚ ਹੈ ਨੀ ਕੱਖ?
ਤੇ ਛਿੜ ਦਿੰਨੇ ਆਪਣੇ।
ਹਾਂ
ਉਹ ਟੋਕਰਾ ਲੈ ਚੱਕ ਕੇ ਮੈਂ ਛਿੜਦਾ। ਤੁਸੀਂ ਮੈਨੂੰ ਫੜਾ ਦੋ ਟੋਕਰੇ ਪਾ
ਲੈ ਸਿੱਟ ਲੋ, ਲਿਆ ਉਹ ਟੋਕਰਾ ਕਿ ਮੈਂ ਲਿਆ ਕੇ ਦੇਵਾਂ? ਆ ਫੇਰ ਲਾ ਤੜਨ ਤੋਂ ਪਹਿਲੇ ਹੀ ਸਿੱਟ ਲੋ, ਲਾ ਤੜਨ ਤੋਂ ਪਹਿਲੇ ਹੀ ਸਿੱਟ ਲੋ।
ਹੈ। ਤੂੰ ਪਹਿਲਾਂ ਕਹਿੰਦਾ ਤਾਂ ਹੀ।
ਲੋ ਜੀ, ਆਪਾਂ ਵੀ ਸਹੀ ਪਰ ਪਰ ਟੋਕਰੇ ਸਿੱਟ ਦਾਂਗੇ। ਤਿੰਨ ਟੋਕਰੇ ਆ ਖੋਲੇ ਸਿੱਟ ਦੋ, ਤਿੰਨ ਉਹ ਚ
ਸਾਰੇ ਹੀ
ਬਾਹਰ ਆਥਣ ਦਾ ਫੇਰ ਪਾ ਲਾਂਗੇ ਅੰਦਰ।
ਆਖਣ ਤਾਂ ਫੇਰ ਪਾ।
ਨਮਾ ਨਮਾ ਅੰਦਰ ਬੰਨਾਂਗੇ ਅੱਜ ਤਾਂ। ਨਮਾਈਆਂ ਤਾਂ ਕਿਹੜੀਆਂ ਜਾਣਗੀਆਂ ਅੱਜ, ਟਰੈਕਟਰਾਂ ਨੂੰ ਡਰਨਗੀਆਂ, ਪਾਣੀ ਪਿਆ ਦਾਂਗੇ ਅੰਦਰ ਸਾਈਡ 'ਚ। ਲੋ ਜੀ, ਨਿਰਾ ਅਨਾਜ ਹੈ, ਤੁਹਾਨੂੰ ਦਿਖਾਈਏ। ਸਾਡੇ ਤਾਂ ਮੱਕੀ ਨਾ ਲੇਟ ਹੋ ਗਿਆ ਚਾਰ ਦਿਨ ਚਾਰ, ਨਿਰਾ ਅਨਾਜ ਹੈ ਇਹ 'ਚ। ਦੇਖੋ, ਇਹ ਨਿਰੇ ਦਾਣੇ ਨੇ। ਚਾਰ ਟਰਾਲੀਆਂ ਆ ਗਈਆਂ ਚਾਚਾ ਜੀ, ਹਨਾ?
ਹਾਂ ਭਾਈ ਸਾਹਿਬ।
ਚਾਰ ਉਧਰ ਆ ਗਈਆਂ, ਅੱਠ ਹੋ ਗਈਆਂ, ਤਿੰਨ ਆ ਗਈਆਂ, ਚੌਥੀ ਆ ਜੂ ਬਸ ਹੁਣ।
ਇੱਧਰ ਤਿੰਨ।
ਲੋ ਜੀ, ਟਾਈਮ ਆ ਚਾਰ ਵੱਜ ਗਏ ਨੇ ਤੇ ਸਾਰੇ ਟਰੈਕਟਰ ਆਉਂਦਾ ਗਾ ਟਰਾਲੀ ਮੱਕੀ ਦੀ। ਜਿਹੜਾ ਟਾਈਮ ਆ ਚਾਰ ਵੱਜ ਗਏ ਨੇ। ਹੁਣ ਆਪਾਂ ਮੱਝਾਂ ਦਾ ਕੰਮ ਕਰਦੇ ਆ, ਪਾਣੀ ਧਾਣੀ ਪਿਆਉਣੇ ਆਂਗੇ। ਜਿਹੜਾ ਸਵੇਰੇ ਕੰਮ 'ਚ ਕੜਾ ਮਸੜਿਆ ਸੀਗਾ ਉਹ ਵੀ ਲੋਟ ਕਰਨਾ। ਜਿਹੜੀ ਮੱਝ ਨੇ ਮੱਛਰਦਾਨੀ ਪਾੜ ਦਿੱਤੀ ਹੈ ਝੋਟੀ ਨੇ ਖੁੱਲ ਕੇ, ਤੇ ਉਹ ਸਿਉਣੀ ਹੈਗੀ। ਜੇ ਮੈਂ ਹੁਣ ਅੰਦਰਲੇ ਸਾਈਡ 'ਚ ਬੰਨ ਦੂੰ, ਅੱਜ ਸੁਨੇਹਾ ਬੰਨ ਦੂੰ ਇੱਕ ਘੰਟਾ। ਇੱਕ ਕੰਮ ਸੀ, ਇੱਕ ਝੋਟੀ ਨੇ ਕੰਮ ਵਧਾ ਦਿੱਤਾ, ਕੰਮ 'ਚ ਕੜਮ ਇਹ ਗੱਲ ਹੋ ਗਈ ਹਨਾ। ਤੇ ਖੇਤ ਵਾਲੀ ਵੀਡੀਓ ਨਹੀਂ ਬਣੀ, ਕੱਲ ਨੂੰ ਆਪਾਂ ਖੇਤ ਦਿਖਾਵਾਂਗੇ ਹੜੰਬਾ ਵੀ ਕਿਸ ਤਰ੍ਹਾਂ ਚਾਰ ਪਾਉਂਦਾ ਗਾ, ਕਿਉਂਕਿ ਅੱਜ ਸਾਡੇ ਕੋਲ ਲੇਬਰ ਦੀ ਬਹੁਤ ਕਮੀ ਹੈਗੀ। ਤੇ ਪਹਿਲਾਂ ਸਾਨੂੰ ਐ ਸੀਗਾ ਵੀ ਇੱਕ ਘਰੇ ਚਾਰ ਪਾਵਾਂਗੇ, ਇੱਕ ਘਰੇ ਅੱਜ ਪਾ ਲਾਂਗੇ, ਇੱਕ ਘਰੇ ਕੱਲ੍ਹ ਨੂੰ ਪਾ ਲਾਂਗੇ, ਕਿਉਂਕਿ ਸਾਡੀ ਵੀ ਬਹੁਤ ਵੱਡੀ ਮਜਬੂਰੀ ਹੋ ਗਈ ਤੇ ਲਤੜ ਨਹੀਂ ਹੁੰਦੀ ਸੀ। ਟਰਾਲੀਆਂ ਟਰਾਲੀਆਂ ਸੁੱਖ ਨਾਲ ਲੇਬਰ ਵਾਲੇ ਵੀ ਹੈਰਾਨ ਮੰਨ ਗਏ, ਕਹਿੰਦੇ ਇਹੋ ਜਿਹੀ ਮੱਕੀ ਅਸੀਂ ਕਿਤੇ ਕਿਸੇ ਦੀ ਨਹੀਂ ਦੇਖਣੀ ਹੈਗੀ, ਇੰਨਾ ਅਚਾਰ ਨਿਕਲਦਾ ਤੁਹਾਡਿਓ। ਤੇ ਉਹਨਾਂ ਨੇ ਲੇਬਰ ਵਾਲਿਆਂ ਨੇ ਵੱਢੀ, ਕਾਟਰ ਲਿਆਂਦੇ ਨੇ, ਉਹ ਕਾਟਰ ਨਾਲ ਵੱਡੇ ਵੱਢੀ ਹੈਗੀ ਮੱਕੀ। ਕਹਿੰਦੇ ਅਸੀਂ ਤਾਂ ਹੰਭ ਗਏ, ਸਾਥੋਂ ਨਹੀਂ ਵੱਢੀ ਜਾਂਦੀ। ਤੇ ਹੋਰ ਪਹਿਲਾਂ ਹਨਾ ਹੋਰਾਂ ਦੀ ਸਾਰੀ ਲੇਬਰ ਵੱਢਦੀ ਆ ਮੱਕੀ, ਪਰ ਸਾਡੇ ਮੱਕੀ ਦਾ ਕੱਦ ਸੀ ਜਿਹੜਾ ਬਾਰਾਂ ਫੁੱਟ ਸੀਗਾ, ਗਿਆਰਾਂ ਬਾਰਾਂ ਫੁੱਟ ਸੀਗਾ।
ਗਿਆਰਾਂ ਬਾਰਾਂ ਫੁੱਟ ਤੇ ਸੀਗਾ ਤੇ ਕੱਦ, ਤੇ ਇੱਕ ਸੰਘਣੀ ਵਾਲੀ ਸੀ, ਇੱਕ ਸੱਲੀਆਂ ਦਾ ਭਾਰ ਹੋ ਗਿਆ। ਇੱਕ ਇੱਕ ਟਾਂਡੇ ਤੇ ਦੋ ਸੱਲੀਆਂ ਤਾਂ ਹਰ ਇੱਕ ਟਾਂਡੇ ਤੇ ਨੇ, ਕਿਸੇ ਕਿਸੇ ਟਾਂਡੇ ਤੇ ਤਿੰਨ ਸੱਲੀਆਂ ਵੀ ਨੇ, ਕਿਉਂਕਿ ਸਾਨੂੰ ਅਨਾਜ ਦਿਖਾਈ ਦਿੱਤਾ ਵਿੱਚ ਵੀ ਕਿੰਨਾ ਅਨਾਜ ਹੈ ਆਪਣੇ ਮੱਕੀ ਦੇ, ਤੁਹਾਨੂੰ ਸਾਰਾ ਕੁਝ ਦਿਖਾ ਦਿੱਤਾ। ਜਿੰਨੀ ਵੀ ਵੀਡੀਓ ਬਣੀ ਆ ਪਲੀਜ਼ ਹਨਾ ਦੇਖ ਲਿਓ। ਤੇ ਖੇਤ ਵਾਲੀ ਵੀਡੀਓ ਨਹੀਂ ਬਣੀ ਕਿਉਂਕਿ ਸਾਡੇ ਕੋਲੇ ਲੇਬਰ ਦੀ ਬਹੁਤ ਘੱਟ ਆ, ਬੰਦੇ ਘੱਟ ਸੀਗੇ, ਸਰਦਾਰ ਜੀਆਂ ਤੋਂ ਖੇਤ ਜਾਇਆ ਨਹੀਂ ਗਿਆ। ਤੇ ਬਸ ਟਰਾਲੀ ਵਾਲੇ ਭਾਈ ਗੇੜੇ ਲਾਈ ਜਾਂਦੇ ਨੇ ਵਿਚਾਰੇ, ਤੇ ਉਹ ਵੀ ਆਪਦੇ ਹੀ ਨੇ ਹਨਾ। ਤੇ ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ ਐਂਡ। ਤੇ ਸਾਰਿਆਂ ਨੇ ਬਹੁਤ ਜ਼ਿਆਦਾ ਕੰਮ ਹੈਗਾ, ਤੇ ਬਸ ਵਿੱਚ ਦੀ ਕਦੇ ਕੰਮ ਕਰ ਲਿਆ, ਕਦੇ ਵੀਡੀਓ ਦੀ ਕਲਿੱਪ ਲੈ ਲਈ, ਇਸ ਕਰਕੇ ਸਵੇਰ ਦੀ ਮਸਾਂ ਸਿਰੇ ਚੜ੍ਹੀ ਆ ਵੀਡੀਓ। ਤੇ ਮੈਂ ਹੁਣ ਕੰਮ ਦਾ ਘੜੰਮ ਲੋਟ ਕਰਦੀ ਹਾਂ ਆਪਣਾ, ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਲਾਈਕ ਲਾਈਕ ਕਰਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਇੱਥੇ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।